ਆਉਣ ਵਾਲੇ ਦਿਨਾਂ ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ ਬੰਦਾ ਹੈ ਕਿ ਸੰਵਿਧਾਨ ਦੀ ਰੱਖਿਆ ਕਰਦੇ ਹੋਏ 바ਵਾ ਸਾਹਿਬ ਅੰਬੇਦਕਰ ਦੇ ਪੈ ਪੂਰਨਿਆਂ ਤੇ ਚਲਦੇ ਹੋਏ ਅਸੀਂ ਸਾਰੇ ਲੋਕ ਜਿਹੜੇ ਦੇਸ਼ ਦੀ ਪਾਰਲੀਮੈਂਟ ਵਿੱਚ ਚੁਣੇ ਤੇ ਸੰਵਿਧਾਨ ਦੀ ਰੱਖਿਆ ਕਰੀਓਰ ਸੰਵਿਧਾਨ ਦੀ ਲੜਾਈ ਲੜੀਓ ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹੈ ਸਭ ਤੋਂ ਪਹਿਲਾਂ ਦੇਸ਼ ਹੋ ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ ਸਵੇਰ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਪੂਰਾ ਪਰਿਵਾਰ ਜੀ ਫਿਰ ਮਾਤਾ ਰਾਣੀ ਜੀ ਦੇ ਮੰਦਰ ਨਤਮਸਤਕ ਹੋ ਕੇ ਔਰ ਮੈਂ ਤੇ ਪੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਘਲਾ ਸਾਹਿਬ ਦੇ ਵੀ ਨਾਮੀਨੇਸ਼ਨ ਸ਼ੁਰੂ ਕਰ ਦਿੱਤੇ ਔਰ ਕਾਗਜ਼ ਦਾਖਲ ਕੀਤੇ ਔਰ ਮੈਨੂੰ ਪੂਰੇ ਨੁਮੀਦ ਹੈ ਲੁਧਿਆਣਾ ਦੇ ਲੋਕਾਂ ਨੂੰ ਕਿ ਉਹ ਬਹੁਤ ಅಪਾਰ ਕਿਰਪਾ ਕਰਨਗੇ ਆਪਣਾ ਮੈਨੂੰ ਅਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ ਚ ਪੰਜਾਬ ਦੇ तमाम ਮੁਦਿਆਤ ਲੁਧਿਆਣਾ ਦੇ ਤਮਾਮ ਮਸਲਿਆਂ ਤੇ ਆਮ ਲੋਕਾਂ ਦੇ ਆਮ ਮਸਲਿਆਂ ਤੇ ਪੰਜਾਬ ਤੇ ਪੰਜਾਬ ਦੇ ਕਾਂਗਰਸ ਪਾਰਟੀ ਹਰ ਵਿਅਕਤੀ ਆਸਤੇ ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ ਉਹਦੇ ਅਸੇ ਦੇ ਦਰਵਾਜ਼ੇ ਖੁੱਲੇ ਆ ਔਰ ਬੈਂਸ ਭਰਾਵਾਂ ਨੇ ਇਹ ਫੈਸਲਾ ਲਿਆ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਆਉਣ ਦਾ ਅੱਜ ਵੀ ਉਹਨਾਂ ਨਾਲ ਬੰਦ ਕਰਦੇ ਹੋ ਉਹਨਾਂ ਨੂੰ ਚੀਅ ਹੈ ਫਿਰ ਮੀਟਿੰਗ ਦੀ ਸਰਪ੍ਰੀਖ ਬਾਰੇ ਲਗਾਤਾਰ ਸਲਾਹ ਚ ਕਰ ਰਹੇ ਹੋ ਚੁਪਾਏ ਕਿ ਉਹਨਾਂ ਦਾ ਬਰਬਾਦ ਹੋ ਰਿਹਾ ਹੈ ਜੀ ਸਭਾ ਮੈਂ ਜੀ ਲੈਂਸ ਸਾਹਿਬ ਜਾਣਦੇ ਨੇ ਕਿ ਅੱਗੇ ਅੱਗੇ ਹੋਏ ਸੋ ਦੇਖੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਸਲਾ ਹੈ ਇਹ ਮਨਜੁਗ ਅਦਾਲਤ ਵਿੱਚ ਜਿਹੜੇ ਮਸਲੇ ਅਦਾਲਤ ਛੋਣ ਜੀ ਰਾਜਾ ਵੜੀ ਕੋں ਦਾ ਤੇ ਟਿੱਪਣੀ ਕਰਦਾ ਚੁਣਾਵ ਇਹ ਸਦਾ ਵੀ ਤਾਂ ਲਗਾਤਾਰ ਲਗਾਤਾਰ ਹੌਲ ਕਿਤਾ ਜੀ ਬੰਗਾ ਬੇਂਦਾਂ ਨੇ ਬਹੁਤ ਦੇਖਿਆ ਜੀ ਦੇਖੋ ਮੈਨੂੰ ਬੜਾ ਅਫਸੋਸ ਹੈ 84 ਮੈਂ ਤਾਂ 6 ਸਾਲ ਦਾ ਸੀ ਜਦੋਂ 84 ਹੋਈ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ ਮੈਨੂੰ ਤਾਂ ਇੰਜ ਲੱਗ ਰਿਹਾ ਜੀ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ ਅਦਰਵਾਈਜ਼ 84 ਚ ਰਾਜੇ ਵੜਿੰਗ ਦਾ 6 ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ ਰੋਲ ਨਹੀਂ ਲਿਆ ਤੇ ਕਿਹੜੀ ਮੈਂ ਪਾਰਟੀ ਤੋਂ ਲੜ ਰਹਿਣਾ ਕਹਿੰਦਾ ਪਾਰਟੀ ਤੋਂ ਲੜ ਰਿਹਾ ਮੈਂ ਮੈਂ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ ਔਰ ਕਈ ਲੋਕ ਐਵੇਂ ਆਪਣੇ ਆਪ ਮੈਨੂੰ ਬੇहद ਦਰਦ ਹੈ 84 ਦੀ ਜਿਹੜੀ ਘਟਨਾ ਕੋਈ ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ ਇਹ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ ਮੈਨੂੰ ਚੰਗਾ ਲੱਗਦਾ ਜੇ ਉਹ ਮੇਰੇ ਨਾਲ ਬੈਠ ਕੇ ਗੱਲ ਕਰਦੇ ਮੈਂ ਉਹਨਾਂ ਦੀ ਗੱਲ ਸੁਣਦਾ ਉਹਨਾਂ ਦਾ ਦਰਦ ਤੇ ਉਹਨਾਂ ਦੀ ਵੀਰਾਂ ਸੁਣਦਾ ਕਿ ਉਹਰੇ ਤੇ ਰਾਜਾ ਵੜਿੰਗ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ ਉਰਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ ਪਰ ਇਸ ਤਰ੍ਹਾਂ ਸੜਕ ਤੇ ਖੜਕੇ ਝੰਡੀਆਂ ਮੈਂ ਪਹਿਲੇ ਦਿਨ ਆਇਆ ਸੀ ਉਦੋਂ ਵੀ 5-7 ਲੋਕਾਂ ਨੇ ਉਹ ਝੰਡੀਆਂ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ परमात्मा उन्होंने चढ़दी कला बख्शे उन्हें किसी प्रकार की कोई दिक्कत ना आवे और मैं उन्हें उससे कुछ कर सकदा होया तो जरूर कर जे तू ਸਾਡੇ ਨਾਲ ਮਿਲਣਗੇ ਤੇ ਤੂੰ ਬੈਠ ਕੇ ਗੱਲ ਹੋਏਗੀ ਜਰੂਰ 100% ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ ਮੈਨੂੰ ਲੜਨ ਵਾਲਾ ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬਾਠ ਕੇ ਵਿਚਾਰ ਵਟਾਂਦਰੇ ਸਾਂਝੇ ਕਰਨਾ ਚਾਹੇਗਾ ਗੱਲਬਾਤ ਕਰਨੀ ਚਾਹੇਗਾ ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦਾ ਹੈ ਅੱਜ ਬਾਪੂ ਬਲਕੌਰ ਸਿੰਘ ਆਏ ਆ ਬਾਪੂ ਜੀ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਨਾਲ ਕੋਈ ਇੱਕ ਕਰਦੇ ਇੱਕ ਹੋਰ ਕਹਿਣਾ ਸੀ ਬਾਪੂ ਜੀ ਕੀ ਬੋਲੇ ਤੁਹਾ ਜੀ ਜੀ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਜੀ ਇੱਕ ਗੱਲ ਮੈਂ ਜ਼ਰੂਰ ਕਹਿਣਾ ਛੋਣੇ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ ਜਿਹੜੀ ਸ਼ਹਾਦਤ ਹੋਈ ਹੈ ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ ਦੀ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ ਇਹ ਸਾਡੀ ਸਰਕਾਰ ਹੋਈ ਪ੍ਰਭਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ jaan ਲਈ ਹੈ ਪਰ ਅੱਜ ਵੀ ਜਿਨ੍ਹਾਂ ਨੇ دہشت ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਿਦੋਂ ਮਰਜੀ ਚੱਕ ਕੇ ਵੀਡੀਓ ਬਣਾ ਕੇ ਕਹਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ ਉਹ ਕਰਾਂਗੇ ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ ਇਹ ਬਲਕੌਰ ਸਿੰਘ ਦੀ ਕਰਕੇ ਨਹੀਂ ਉਹ ਸਾਡਾ ਭਰਾ ਸੀਗਾ ਸਾਡਾ ਸਾਥੀ ਸੀਗਾ ਉਹਰਾ ਹੱਲ ਤੇ ਉਹਰਾ ਇਨਸਾਫ ਜਰੂਰ ਪੰਜਾਬ ਦੇ ਲੋਕਾਂ ਨੂੰ ਉਹਦੇ ਚਾਹਣ ਵਾਲਾ ਨੂੰ ਦਿਵਾ ਕੇ ਰੱਖੋ ਸਿੱਧੂ ਜੀ ਕੀ ਕਹਿਣਾ ਚਾਹੋਗੇ ਜੀ ਅੱਜ ਨਾਲ ਪਹੁੰਚੇ ਹੋ ਸਿੱਧੂ ਸਾਹਿਬ ਕੀ ਕਹਿਣਾ ਚਾਹੋਗੇ ਜੀ ਅੱਜ ਨਾਲ ਪਹੁੰਚੇ ਹੋ ਅੱਜ ਸਰ ਮਾੜਾ ਜਿਹਾ ਹੋ ਰਿਹਾ ਇੱਕ ਮਿੰਟ ਦੀ ਇੱਕ ਮਿੰਟ ਚਾਹ ਦੀ ਜਾਂਦੀ ਐਤੀ ਰੋਜ਼ ਮੇਰਾ ਨਾਲ ਆਉਣ ਦਾ ਮਕਸਦ ਇੱਕੋ ਹੀ ਹੈ ਮੈਂ ਜੀ ਸਾਬ ਨਾਲ ਬਣੀ ਕਰਦੇ ਕਰਦੇ ਪੱਟਰਾ ਜੀ ਹੁਣ ਜਿੰਨੇ ਵੀ ਸਾਰੇ ਐਮਪੀਸ ਬਾਰੇ ਰਾਜਾ 2013 ਦੇ 13 ਉਹਨਾਂ ਨਾਲ ਮੇਰੀ ਸਾਰਿਆਂ ਨੇ ਡਿਸਕਸ ਹੋਈ ਜਿੱਦਾਂ ਤੋਂ ਜੀ ਨੇ ਦੱਸਿਆ ਹੈ ਕਿ ਮੈਂ ਕਰਿਆ ਹੈ ਮੇਰੇ ਤੇ ਵਿਸ਼ਵਾਸ ਕਰਦੇ ਆ ਤਾਂ ਮੈਂ ਨੂੰ ਪੰਜੀ ਪ੍ਰੋਫੈਸਰ ਦੇ ਵਿੱਚ ਜਾ ਕੇ ਠਾਣਾ ਇਹ ਹੀ ਮਕਸਦ ਮੇਰਾ ਹੈ ਇਹਨਾਂ ਨਾਲ ਹੁਣ ਜੇ ਮੈਂ ਕਮਾਂ ਵੀ ਇਹੀ ਕਿਉਂ ਦੂਜੀ ਪਾਰਟੀ ਅੱਤੇ ਤੁਸ ਜਿਉਂ ਨਹੀਂ ਭਰੋਸਾ ਕੀਤਾ ਕਿਉਂਕਿ ਮੈਂ 2 ਸਾਲ ਤੋਂ ਲਗਾਤਾਰ ਇੱਦਾਂ ਮੈਂ ਵਿਧਾਨ ਸਭਾ ਦੇ ਵਿੱਚ ਅੱਜ ਜੀ ਬੈਠ ਕੇ ਆ ਗਿਆ ਮੈਂ ਸੀਐਮ ਸਾਹਿਬ ਦਾ ਮੰਗਰਾ ਕਰਦਾ ਕਰਦਾ ਇੱਥੋਂ ਤੱਕ ਪਹੁੰਚ ਗਿਆ ਫਿਰ ਮੈਨੂੰ ਇਹ ਲੱਗਦਾ ਵੀ ਕਿਉਂਕਿ ਇੱਕ ਮੇਰੀ ਪੇਰੈਂਟ ਪਾਰਟੀ ਵੀ ਕਹ ਲਓ ਮੈਂ ਸ਼ੁਰੂ ਤੋਂ ਕਾਂਗਰਸ ਨਾਲ ਹੀ ਟੈਕ ਹਾਂ ਤਾਂ ਇਹਨਾਂ ਕੋਲੇ ਗੱਲ ਰੱਖਣੀ ਮੇਰੇ ਲਈ ਥੋੜੀ ਜਿਹੀ ਸੌਖੀ ਹੈ ਗੱਲ ਸੁਣ ਲੇ ਉਜਰੋ ਮੈਂ ਸਾਰਿਆਂ ਨਾਲ ਇਕੱਲੇ ਇਕੱਲੇ ਬੰਦੇ ਮੈਂ ਬੈਠ ਕੇ ਡਿਸਕਸ ਕੀਤੀ ਵੀ ਮੇਰਾ ਕਸੂਰ ਕੀ ਐ ਇਸ ਗੱਲ ਦੇ ਵਿੱਚ ਮੈਂ ਤੁਹਾਨੂੰ ਕੁਝ ਨਹੀਂ ਮੰਗਦਾ ਮੈਂ ਇਹ ਨਹੀਂ ਕਹਿੰਦਾ ਵੀ ਗੈਂਗਸਟਰ ਤੁਸੀਂ ਸਾਰਿਆਂ ਨੂੰ ਖਾਏ ਲਾ ਦੋ ਮੈਂ ਇੱਕੋ ਹੀ ਗੱਲ ਪੁੱਛਦਾ ਸਰਕਾਰ ਤੂੰ ਮੈਨੂੰ ਕੇਵਲ ਕਾਰਨ ਦੱਸ ਦਿਓ ਮੈਂ ਸਬਰ ਕਰਕੇ ਘਰੇ ਬੈਠ ਜੂਗਾ ਵੀ ਤੁਸੀਂ ਮਾਰਿਆ ਕਾਸਟੋਂ ਵਜ੍ਹਾ ਕੀ ਸੀ ਕੀ ਕੀ ਗਲਤ ਕਰਦਾ ਸੀ ਜਿਹਦਾ ਕਰਕੇ ਤੁਹਾਨੂੰ ਉਹ ਤੇ ਉਹਦੀ ਬੱਤੀ ਫੇਰ ਮਾਰ ਕੇ ਨਹੀਂ ਬੇਰੇ ਮੀਨਾ ਮੌਤ ਕੀਤੀ ਏ ਇਹ ਕੁਛ ਸਵਾਲ ਨੇ ਮੇਰੇ ਸਰਕਾਰ ਨੂੰ ਫੇਰ ਲੈਂਦੀ ਹੈ ਸਵਾ ਸਾਲ ਹੋ ਗਿਆ ਤੁਸੀਂ ਦੇਖਿਆ ਹੋਊਗਾ ਲਾਰੈਂਸ ਦੀ ਵੀਡੀਓ ਬਣ ਜਾਂਦੀ ਹੈ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਬਾਹਰ ਰਹਿੰਦਾ ਜੇਲ੍ਹ ਤੋਂ ਔਰ ਗਵਰਨਮੈਂਟ ਦਾ ਡੀਜੀਪੀ ਸਾਹਿਬ ਹੁਣ ਫੇਰ ਪੇਸ਼ ਹੋ ਕੇ ਆਏ ਨੇ ਕੋਰਟ ਦੇ ਵਿੱਚ ਹਾਈ ਕੋਰਟ ਨੇ ਉਸ ਵੀਡੀਓ ਨੂੰ ਗੈਰ ਕਾਨੂੰਨੀ ਈਕਰਾਰ ਵੀ ਦਿੱਤਾ ਸਰਕਾਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ ਹੈ ਯਾਨੀ ਸਾਰੀ ਗੱਲ ਦੇ ਉੱਤੋਂ ਜਿਹੜੀ ਮੇਰੀ ਕਿ ਇਸ ਦੀ ਪੋਜੀਸ਼ਨ ਹੈ ਉਹ ਵੀ ਕੋਈ ਬਹੁਤ ਹੀ ਚੰਗੀ ਨਹੀਂ ਹੈ ਜਿੰਨਾ ਮੈਨੂੰ ਸੁੱਤ ਦਾ ਸਹਯੋਗ ਮਿਲਣਾ ਚਾਹੀਦਾ ਨਹੀਂ ਮਿਲ ਰਿਹਾ ਤਾਂ ਮੈਂ ਇੱਕ ਇੰਡੀਆ ਲਾਇਨਸ ਜਿਸ ਤਰ੍ਹਾਂ ਮੇਰੀ ਰਾਹੁਲ ਜੀ ਨਾਲ ਗੱਲ ਹੋਈ ਹੈ ਤਾਂ ਮੈਨੂੰ ਕਾਫੀ ਮਨ ਨੂੰ ਸਕੂਨ ਮਿਲਿਆ ਗੱਲ ਕਰਕੇ ਵੀ ਉਹਨਾਂ ਨੇ ਮੇਰੇ ਦਰਦ ਨੂੰ ਥੋੜਾ ਜਾਂ ਨੇੜੇ ਤੋਂ ਹੋ ਕੇ ਦੇਖਿਆ ਸ਼ਾਇਦ ਉਹ ਆਪ ਇਹ ਨਾ ਪਰਸਪਰਿਚੇ ਲੰਗੇ ਹੋਣਗੇ ਸ਼ਾਇਦ ਤਾਂ ਕਰਕੇ ਵੀ ਫਰਕ ਪੈ ਜਾਂਦਾ ਕਿਉਂਕਿ ਜਿਹੜੇ ਬੰਦੇ ਜਿਹੜੀ ਤਕਲੀਫ ਆਈ ਹੁੰਦੀ ਹੈ ਉਹਨੂੰ ਬਕੂਬੀ ਉਹ ਸਮਝ ਲੈਂਦਾ ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਜੇ ਇੰਡੀਆ ਲਾਇਨਸ ਆਉਂਦਾ ਤਾਂ ਮੈਨੂੰ ਜਿਹੜੀ ਕਾਨੂੰਨ ਦੀ ਰਾਜ ਦੀ ਸੁਭਾਗ ਨਾ ਹੈ ਕਿ ਮਤਲਬ ਕੋਈ ਤੁਹਾਨੂੰ ਤੁਸੀਂ ਵੀ ਲੋਕ ਕੋਲ ਲੱਗਦਾ ਹੈ ਕਿ ਦੇਖਦੇ ਹੋ ਜਦੋਂ ਕਿ ਸਰਕਾਰ ਐਨਐਸਏ ਲੋਕ ਤਾਂ ਸੋਚ ਨਹੀਂ ਪਰ ਲੋਰੈਂਸ ਵਰਗੇ ਜ਼ਿਲ੍ਹੇ ਵਿੱਚ ਇੰਟਰਸਟ ਕਰਦੇ ਰਹੇ ਸਾਰਾ ਕੁਝ ਚੱਲ ਰਿਹਾ ਹੈ। ਦੇਖੋ ਕੱਲਾ ਰੱਖਿਆ ਦੀ ਹੋਵੇ ਬਸ ਸਟੇਟ ਲਾ ਕੇ ਗੁਜਰਾਤ ਲੈਣ ਦਾ ਮਤਲਬ ਕੀ ਹੈ? ਬਿਲਕੁਲ ਉਹ ਸਾਡੇ ਦੁਆਕਾਂ ਦੇ ਮੌਤ ਦੇ ਵਾਰੰਟੀ ਸ਼ੂ ਕਰਦਾ ਹੈ ਉੱਥੋਂ ਬੈਠਾ ਹੋਇਆ ਜਿਹੜੇ ਨੂੰ ਜੋ ਕੋਈ ਵੀ ਬੰਦਾ ਹੈ ਕਾਰੋਬਾਰੀ ਅੱਛਾ ਕੰਮ ਕਰਦਾ ਹੈ ਕੋਈ ਵਪਾਰ ਦਾ ਚੰਗੇ 4 ਪੈਸੇ ਕਮਾਉਂਦਾ ਮੈਂ ਤੁਹਾਨੂੰ ਚਾਰ ਪੰਜ ਕਤਲ ਤਾਂ ਇਹੋ ਹੀ ਦੱਸਦೇನೆ ਜੇ ਕਿਸੇ ਨੇ ਵੀ ਆਈਪੀ ਨੰਬਰ ਲੈ ਦਾ ਕਰਦਾ ਉਹ ਮਾਰਦਾ ਜੇ ਕਿਸੇ ਨੇ ਚੰਗਾ ਸੁਨਾਰੇ ਦੀ ਦੁਕਾਨ ਹੈ ਜੀ ਅੱਛਾ ਕਾਰੋਬਾਰ ਚੱਲ ਰਿਹਾ ਹੈ ਉਹ ਮਾਰਦਾ ਇਹ ਨੂੰ ਹੁਣ ਇੱਕ ਪਾਸੇ ਮੈਂ ਹੈ ਮੇਰਾ ਪੁੱਤ ਮਰਿਆ ਹੋਇਆ ਵੀ 1.5 ਕਰੋੜ ਰੁਪਈਆ ਗਵਰਨਮੈਂਟ ਦੇ ਖਿਆਣੇ ਦੇ ਵਿੱਚ ਟੈਕਸ ਜਾਂਦਾ ਸਾਡਾ ਅੱਜ ਵੀ ਜਾਂਦਾ ਹੈ ਇੱਕ ਕਾਊਂਟਰ ਦੇ ਕੋਲ ਦੂਜਾ ਕਾਊਂਟਰ ਨਹੀਂ ਮੇਰਾ ਅੱਜ ਤੱਕ ਕਦੇ ਇਮਾਨਦਾਰੀ ਨਾਲ ਟੈਕਸ ਕੇ ਕਰਦੇ ਔਰ ਸਾਨੂੰ ਇਹਨਾਂ ਬੇਰੇਮੀ ਨੇ ਮਾਰ ਦਿੱਤਾ ਜਾਂਦਾ ਦੂਜਾ ਗੁੰਡਾ ਜਿਹੜਾ ਉੱਥੇ ਬਿਠਾ ਰੱਖਿਆ ਹੈ ਤੂੰ ਸਿਟੀਟ ਲਾ ਕੇ ਵਿਰਾਸ ਦੇ ਵਿੱਚ ਉਹ ਕਿਸੇ ਪੇਸ਼ੀ ਤੇ ਨਹੀਂ ਆਉਂਦਾ ਕਿਸੇ ਅਦਾਲਤ ਦੇ ਵਿੱਚ ਉਹ ਸਮਨ ਨਹੀਂ ਲੋੜ ਪਾਇਆ ਜਾ ਸਕਦੇ ਤੇ ਉਹਦੀ ਰੱਖਿਆ ਕੀਤੀ ਜਾ ਰਹੀ ਹੈ ਜੇ ਇੱਕ ਗੁੰਡਾ ਕਚੇਰੀ ਦੇ ਵਿੱਚ ਪੇਸ਼ ਹੁੰਦਾ ਤਾਂ ਉਹਨੂੰ ਤਿੰਨ ਡੀਐਸਪੀ ਲਾਏ ਜਾਂਦੇ ਨੇ ਉਹਦੀ ਸੁਰੱਖਿਆ ਮੁਕੰਮਲ ਕੀਤੀ ਜਾਂਦੀ ਹੈ ਤਾਂ ਮੈਂ ਸਰਕਾਰਾਂ ਨੂੰ ਦੋਨਾਂ ਨੂੰ ਸਿੱਧੇ ਦੇ ਸੈਂਟਰ ਤੋਂ ਗੱਲ ਪੁੱਛਦਾ ਸਾਡੇ ਬਨੁਖੀ ਅਧਿਕਾਰ ਕਿੱਥੇ ਨੇ ਮਤਲਬ ਗੈਂਗਸਟਰ ਅੰਦਰ ਜਿਹੜੇ ਉਹ ਸੇਫ ਕੀਤੇ ਜਾਂਦੇ ਆ ਤੇ ਜਿਹੜੇ ਬਾਹਰ ਆ ਉਹਨੂੰ ਵੀ ਉਹ ਨਹੀਂ ਸੀਦਾ ਬਿਲਕੁਲ ਜੇ ਜੇ ਮਤਲਬ ਕਿ ਮੈਂ ਗਲੀ ਦੇ ਵਿੱਚ ਤੁਰਨ ਲੱਗਾ ਵੀ ਖਤਰਾ ਮਹਿਸੂਸ ਕਰਦਾ ਮੈਂ 6-7 ਗਨਮੈਨ ਲੈ ਕੇ ਤੁਰਦਾ ਤਾਂ ਇੱਕ ਜੋਕ ਮੈਂ ਤੁਹਾਡੀ ਜਾਨ ਲੈਣਾ ਤਾਂ ਮੈਨੂੰ ਵੀ ਤਾਂ ਖਤਰਾ ਹੋਣਾ ਚਾਹੀਦਾ ਨਾ ਕਿ ਜਦੋਂ ਮੈਂ ਗਲੀ ਦੇ ਵਿੱਚ ਤੁਰਨਾ ਵੀ ਮੈਂ ਵੀ ਕਿਸੇ ਨੂੰ ਮਾਰ ਕੇ ਆਇਆ ਤਾਂ ਜਦੋਂ ਇੱਕ ਦੋ ਤੋ ਆਪਣੀ ਸ਼ੁਰੂ ਹੋਣੀ ਤਾਂ ਮੈਨੂੰ ਇੰਨੀ ਰਾਹਤ ਮਿਲੀ ਉਸ ਦਿਨ ਵੀ ਨਵੇਂ ਜੱਜ ਸਾਹਿਬ ਆਇਆ ਬੜਾ ਵਧੀਆ ਕੰਮ ਕਰਾਇਆ ਨੀ ਪਰਮਾਤਮਾ ਕਰੇ ਕੋਈ ਅਗਲੇ ਸਾਲ ਦੇ ਵਿੱਚ ਉਹ ਸਮਾਂ ਫਿਰ ਆਉਣ ਲੱਗਾ ਉਹੀ ਡੇਟ ਉਹੀ ਤਰੀਕ 29 ਜਿਹੜੀ 19 ਮਈ ਆਨ ਲੱਗੀ ਹੈ ਦੁਬਾਰਾ ਫਿਰ ਉਹੀ ਜਿਹੜੀਆਂ ਚੀਜ਼ਾਂ ਉਹ ਯਾਦ ਆਉਂਦੀਆਂ ਦੁਬਾਰਾ ਬਿਲਕੁਲ ਬੇਟਾ ਉਹ ਤਾਂ ਦੇਖੋ ਜ਼ਖਮ ਤਾਂ ਸਦਾ ਹੀ ਹਾਰੇ ਨਹੀਂ ਹਨਾ ਉਹ ਤੋਂ ਬਾਅਦ ਮੇਰੇ ਘਰ ਦਾ ਬੇੜਾ ਬੁੱਢਾ ਵੱਜ ਗਿਆ ਠੀਕ ਹੈ ਅਕਾਲ ਪੁਰਖ ਨੇ ਰਾਹਤ ਦਿੱਤੀ ਹੈ ਬਚਾ ਦਿੱਤਾ ਹੈ ਪਰੰਤੂ ਦੇਖੋ ਬੜੀ ਬਾਡੀ ਕਿਸੇ ਦੀ ਜਾਂਦਾ ਹੈ ਮੇਰੇ ਬੇਟੇ ਨੇ ਜਨਮ ਹਲੇ ਲੈਣਾ ਸੀਗਾ ਹਫਤਾ ਬਾਅਦ ਬਿਲਕੁਲ ਔਰ ਸਾਨੂੰ ਹਫਤਾ ਦੇ ਵਿੱਚ ਇੰਨੇ ਨੋਟ 14 ਤੱਕ ਮੈਨੂੰ ਨੋਟਿਸ ਦਿੱਲੀ ਤੋਂ ਚੱਲਦਾ ਔਰ 15 ਨੂੰ ਸਾਡੇ ਹਫਤਾ ਦੇ ਵਿੱਚ ਤਿੰਨ ਅਫਸਰਾਂ ਦੀ ਟੀਮ ਮੇਰੇ ਕੋਲੇ ਪਹੁੰਚ ਜਾਂਦੀ ਹੈ ਤਾਂ ਤੁਸੀਂ ਦੱਸੋ ਇਹ ਨਫਰਤ ਨਹੀਂ ਹੈ ਤਾਂ ਹੋਰ ਕੀ ਹੈ ਜੀ ਸਾਹਿਬ ਇਲਾਜ ਕਰੇ ਭਾਜਪਾ ਕਰੇ ਕਾਂਗਰਸ ਕਰੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਇਸ ਕਰਨਾ ਸੀ ਸਿੱਧੂ ਸਾਹਿਬ ਰਾਜਾਪੁਰਿੰਗ ਕਹਿੰਦੇ ਨੇ ਸੰਵਿਧਾਨ ਲਈ ਲੜਨਾ ਵਾ ਮੈਂ ਜੋਹਾਰਨ ਜਿੱਤਨ ਨਹੀਂ ਲੜ ਰਿਹਾ ਸੰਵਿਧਾਨ ਲਈ ਲੜ ਰਿਹਾ ਕਿ ਲੱਗਦਾ ਜੀ ਦੇਸ਼ ਦਾ ਸੰਵਿਧਾਨ ਇੱਧਰ ਉੱਧਰ ਹੁੰਦਾ ਪਿਆ ਜੀ ਜਿਖੋ ਜੀ ਸਭ ਦਾ ਹਾਂ ਨੇ ਚਿਹਰੇ ਵੇਖ ਕੇ ਜਿਹੜੇ ਲੋਕ ਫੈਸਲੇ ਕਰ ਰਹੇ ਨੇ ਜੀ ਧਾਰਾ ਤਾਂ 302 ਦੀ ਹੋਰ ਕਤਲਾਂ ਦੇ ਵਿੱਚ ਵੀ ਹੁਣ ਦਿਖਾ ਦਮੈਂ ਦੋਸ਼ੀ ਸਜ਼ਾ ਵੀ ਕੱਟ ਰਹੀ ਨੇ ਪੂਰੀ ਵੀ ਹੋ ਗਈ ਹੈ ਦੁਗਣੀ ਵੀ ਕੱਟ ਲਈਏ ਫਿਰ ਵੀ ਨਹੀਂ ਛੱਡ ਰਹੇ 302 ਦੀ ਤਾਂ ਧਾਰਾ ਹੀ ਮੇਰੇ ਪੁੱਤ ਤੇ ਲੱਗੀ ਹੋਈ ਹੈ